ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਦੀ ਵੀਡੀਓ ਡੈਡੀਕੇਟ ਹੈਗੀ ਆ ਜਿਹੜੇ Visitor visa, tourist visa, hotel booking ਹੋਏ ਜਾਂ ਵਿਜ਼ਟਰ ਵੀਜ਼ਾ ਆਪਣੇ ਬੱਚਿਆਂ ਨੂੰ ਜਾਂ ਰਿਸ਼ਤੇਦਾਰਾਂ ਤੋਂ ਮਿਲਣ ਜਾਣਾ ਚਾਹੁੰਦੇ ਸੀਗੇ ਜਾਂ ਜਾਣਾ ਹਜੇ ਵੀ ਚਾਹੁੰਦੇ ਆ, ਜਿਨ੍ਹਾਂ ਦੀਆਂ ਫਾਈਲਾਂ ਐਮਬੈਸੀ 'ਚ ਲੱਗੀਆਂ ਹੋਈਆਂ ਹੈਗੀਆਂ ਤੇ ਨਾ ਉਹ ਇਸ ਵੇਲੇ ਬੜਾ ਇਸ ਵੇਲੇ ਉਹਨਾਂ ਨੂੰ ਡਰ ਲੱਗ ਰਿਹਾ ਕਿ ਨਾ ਟ੍ਰੈਂਡ ਬੜਾ ਨੈਗੇਟਿਵ ਹੋ ਰਿਹਾ ਉੱਤੇ, ਗਵਰਨਮੈਂਟ ਚੇਂਜ, ਜਦੋਂ ਹੁਣ ਪੀਐਮ ਚੇਂਜ ਹੋਇਆ, ਸੋ ਮਤਲਬ ਕਿ ਹਜੇ ਤਾਂ ਇਲੈਕਸ਼ਨਸ ਉੱਤੇ ਹੋਣੇ ਆ, ਨਵੇਂ ਇਮੀਗ੍ਰੇਸ਼ਨ ਮਿਨਿਸਟਰ ਵੀ ਜਿਹਨੇ ਕਿ ਆਪਣਾ ਜਿਹੜਾ ਕਿ ਅਹੁਦਾ ਜਿਹੜਾ ਸੰਭਾਲ ਲਿਆ ਹੈਗਾ ਤੇ ਬੜੀਆਂ ਨਾ ਉੱਥੇ ਇਸ ਵੇਲੇ ਹੈਗਾ ਕਿ ਸ਼ਾਇਦ ਹੁਣ ਵਿਜ਼ਟਰ ਵੀਜ਼ਾ ਨਹੀਂ ਲੱਗਣਾ। ਤੋ ਅੱਜ ਦੀ ਇਸ ਵੀਡੀਓ ਨੂੰ ਮੈਂ ਤਾਂ ਕਹੂੰਗਾ ਦਬਾ ਕੇ ਸ਼ੇਅਰ ਕਰੋ, ਆਪ ਵੀ ਚੰਗੀ ਤਰ੍ਹਾਂ ਜ਼ਰੂਰ ਦੇਖੋ, ਕਿਉਂਕਿ ਨਾ ਇਸ ਮੈਂ ਤੁਹਾਨੂੰ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜਿਹਦੇ ਨਾਲ ਵਿਜ਼ਟਰ ਵੀਜ਼ਾ ਦੇ ਜਿਹੜੇ ਕੀ ਆ ਵੀਜ਼ੇ ਦੀ ਉਮੀਦ ਵਾਧੂ ਆਉਂਦੀ ਆ। ਇੱਕ ਦੂਜਾ ਸਵਾਲ ਹੋਰ ਬੜਾ ਹੈਗਾ ਕਿ ਛੇ ਮਹੀਨੇ ਦਾ ਵੀਜ਼ਾ ਜਾਂ ਸਾਲ ਦਾ ਵੀਜ਼ਾ ਲੱਗ ਰਿਹਾ, ਛੇ ਮਹੀਨੇ ਦਾ ਵੀਜ਼ਾ ਲੱਗ ਗਿਆ। ਕਈ ਤਾਂ ਮੈਂ ਤੇ ਮੇਰੇ ਕੋਲ ਮੇਰੇ ਆਪਣੇ ਕਲਾਇੰਟਸ ਮੈਂ ਕਈ ਦੇਖੇ ਆ ਜਿਹਨਾਂ ਦੇ ਨਾ ਛੇ ਮਹੀਨੇ ਦਾ ਵੀਜ਼ਾ ਲੱਗਾ, ਉਹ ਬੜੇ ਟੈਨਸ਼ਨ 'ਚ, ਹਾਏ ਆ ਕੀ ਹੋ ਗਿਆ ਯਾਰ, ਸਿਰਫ ਛੇ ਮਹੀਨੇ ਦਾ ਵੀਜ਼ਾ ਲੱਗਾ ਹੈਗਾ। ਸੋ ਆਪਾਂ ਅੱਜ ਉਹਦੇ ਤੇ ਵੀ ਡਿਸਕਸ਼ਨ ਕਰਨੀ ਹੈਗੀ ਆ। ਤੋ ਅੱਜ ਮੈਂ ਸਟਾਰਟਿੰਗ ਤੋਂ ਪਹਿਲੀ ਗੱਲ ਤੋਂ ਤਿੰਨ ਇੰਪੋਰਟੈਂਟ ਪੁਆਇੰਟ ਤੁਹਾਡੇ ਸਾਰਿਆਂ ਨਾਲ ਡਿਸਕਸ ਕਰਨੇ। ਪਹਿਲਾਂ ਤਾਂ ਮੈਂ ਉਹਦੇ ਤੇ ਆਉਂਦਾ ਕਿਉਂਕਿ ਆਪਾਂ ਵੀਜ਼ਾ ਤੇ ਲਈਏ ਪਹਿਲਾਂ ਦੀ ਗੱਲ ਹੈ, ਕਿਉਂਕਿ ਇਸ ਵੇਲੇ ਵੀਜ਼ਾ ਦਾ ਤੁਸੀਂ ਆਪ ਡਿਸਾਈਡ ਕਰ ਸਕੋਗੇ ਕਿ ਕਿਹਨਾਂ ਦਾ ਵੀਜ਼ਾ ਜਿਹੜਾ ਆ ਰਿਹਾ, ਕਿਹਨਾਂ ਦਾ ਨਹੀਂ ਆ ਰਿਹਾ। ਇੱਕ ਚੀਜ਼ ਦਾ ਪੱਲੇ ਬੰਨ੍ਹ ਲਓ, ਉਹ ਜਿਹੜਾ ਸਮਾਂ ਸੀਗਾ ਨਾ ਉਹ ਖੁੱਲੇ ਗੱਫਿਆਂ ਵਾਲਾ ਕਿ ਲੰਗਰ ਲੱਗਾ ਹੋਇਆ ਸੀ ਵੀਜ਼ਾ ਤੇ ਉਹਦਾ ਜਾ ਚੁੱਕਾ ਹੋਇਆ। ਬਟ ਹਾਂ, ਦੂਜੀ ਗੱਲ ਇਹ ਵੀ ਦੱਸ ਦੇਵਾਂ, ਕਿਉਂਕਿ ਜਿਹੜੀ ਇੱਕ ਅਫਵਾਹਾਂ ਜਿਹੜੀਆਂ ਹੈਗੀਆਂ ਕਿ ਹੁਣ ਵੀਜ਼ੇ ਨਹੀਂ ਆਉਂਦੇ ਪਏ ਜਾਂ ਵੀਜ਼ੇ ਨਹੀਂ ਆਣਗੇ, ਉਹ ਵੀ ਗਲਤੀ ਹੈਗੀ ਆ, ਤਾਂ ਹੀ ਇਹਨੂੰ ਮੈਂ ਅਫਵਾਹ ਵਰਡ ਯੂਜ਼ ਕੀਤਾ। Canada ਇਸ ਵੇਲੇ ਸਾਫ਼ ਤੌਰ ਤੇ ਤਿੰਨ ਚੀਜ਼ਾਂ ਨੋਟ ਕਰ ਰਿਹਾ, ਜਿਹੜਾ ਵੀ ਬੰਦਾ ਅਪਲਾਈ ਕਰ ਰਿਹਾ, ਕਿਸੇ ਵੀ ਕੈਟਾਗਰੀ 'ਚ ਅਪਲਾਈ ਕਰ ਲਿਆ। ਸੋ ਹੁਣ ਤੁਸੀਂ ਇਹ ਸਮਝ ਲਓ ਕਿ ਜਿੱਦਾਂ ਕਿ Canada ਨੇ ਨਾ ਸ਼ਟਰ ਚੱਕਿਆ ਸੀਗਾ, ਬਸ ਚੱਲ ਵੀ ਜਿਹੜਾ ਆਵੇ ਚੱਲ ਸੀ ਚੱਲ ਸੀ, ਹੁਣ ਇਦਾਂ ਨਹੀਂ ਹੈਗਾ। ਹੁਣ ਤਾਂ ਕੱਲੇ ਕੱਲੇ ਦੀ ਜਿਹੜਾ ਵੀ ਕੇਸ ਜਾਂਦਾ ਪਿਆ ਉਹਦੀ ਪ੍ਰੋਪਰ ਇਨਕੁਆਰੀ ਹੋ ਰਹੀ ਆ, ਜੋ ਉਹਨਾਂ ਨੂੰ ਚੈੱਕਲਿਸਟ ਦਿੱਤੀਆਂ ਗਈਆਂ, ਕਿਉਂਕਿ ਨਾ ਵੀਜ਼ਾ ਆਫੀਸਰ ਨੂੰ ਵੀ ਕੰਮ ਦੀਆਂ ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ ਕਿ ਭਰਾ ਤੂੰ ਆਹ ਚੀਜ਼ਾਂ ਇਦਾਂ ਚੈੱਕ ਕਰਨੀਆਂ, ਜੇ ਤੂੰ ਸੈਟੀਸਫਾਈ ਹੁੰਦਾ ਤੇ ਇਹਨੂੰ ਵੀਜ਼ਾ ਦੇ ਦੇ ਤੇ ਇਹਨੂੰ ਅੰਦਰ ਆਉਣ ਦੇ, ਕਿਉਂਕਿ ਹੁਣ ਤਾਂ ਡਬਲ ਚੈੱਕ ਹੈ। ਉਹਨਾਂ ਨੇ ਬਾਰਡਰ ਸਿਕਿਉਰਿਟੀ ਆਫੀਸਰਸ ਨੂੰ ਵੀ ਕਹਿ ਦਿੱਤਾ ਜਦੋਂ ਐਂਟਰੀ ਲੈਂਦੇ ਆ ਕਿ ਹਰ ਚੀਜ਼ ਡਬਲ ਚੈੱਕ ਕਰੋ। ਤੇ ਤਿੰਨ ਚੀਜ਼ਾਂ ਕਿਹੜੀਆਂ? ਸਿੰਪਲ ਜਿਹੀਆਂ ਚੀਜ਼ਾਂ ਵਾ, ਕੋਈ ਇਦਾਂ ਦਾ ਨਹੀਂ ਹੈਗਾ ਕਿ ਹਾਏ ਉਹ ਫਲਾਣਾ ਫਲਾਣਾ ਕੋਈ ਉਹਦੇ ਲਈ ਅਲੱਗ ਆ ਜਾਂ ਮੇਰੇ ਲਈ ਅਲੱਗ ਆ, ਸਾਰਿਆਂ ਲਈ ਬਰਾਬਰ ਹੈਗਾ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਦੇ ਵੀ ਦੋ ਨੰਬਰ ਤੇ ਡੌਂਕੀਆਂ ਲਾ ਕੇ ਜਾਂ ਜੁਗਾੜ ਲਾ ਕੇ ਬਾਹਰ ਜਾਣਾ ਨਹੀਂ ਚਾਹੀਦਾ। ਇਹ ਉਹ ਕੰਟਰੀਜ਼ ਹੈਗੀਆਂ ਵਾ ਜਿਹੜੀ ਤੁਹਾਡੀ ਫਾਈਲ 'ਚ ਇਮਾਨਦਾਰੀ ਨੂੰ ਸੁਣਿਆ ਜਾਂਦਾ ਵਾ, ਜਿੱਥੇ ਜੇ ਤੁਸੀਂ ਆਪਣੀ ਪ੍ਰੋਫਾਈਲ ਬਣਾਉਂਦੇ ਆ, ਕਿਉਂਕਿ ਨਾ ਕਾਹਲੀ ਜਿਹੜੀ ਹੁੰਦੀ ਨਾ ਫਟਾਫਟ ਅੱਜ ਹੀ ਚੱਲ ਜਾ ਅੱਜ ਹੀ ਚੱਲ ਜਾ, ਮੈਂ ਤਾਂ ਕਹਿੰਦਾ ਛੇ ਮਹੀਨੇ ਸਾਲ ਵੀ ਜੇ ਤੁਸੀਂ ਲਾ ਕੇ ਆਪਣੀ ਪ੍ਰੋਫਾਈਲ ਤੁਸੀਂ ਬਣਾ ਲੈਂਦੇ ਆ ਨਾ, ਤੇ ਤੁਹਾਨੂੰ ਜਿਹੜਾ ਕੀ ਆ ਵੀਜ਼ੇ ਦੀ ਉਮੀਦਾਂ ਬਹੁਤ ਜ਼ਿਆਦਾ ਹਾਈ ਹੋ ਜਾਂਦੀਆਂ। ਤੁਸੀਂ ਲਾ ਲਓ ਕਿ ਜਿਹੜੇ ਇੱਕ ਪਾਸੇ ਆਪਾਂ ਲੱਖਾਂ ਰੁਪਇਆ ਦਿੰਦੇ ਆ, ਮੱਥਾ ਟੇਕਦੇ ਆ, ਤਾਂ ਫ੍ਰੀ ਦੇ ਵੀਜ਼ੇ ਵੀ ਜਿਹੜੇ ਕਿ ਤੁਸੀਂ ਲੈ ਸਕਦੇ ਆ। ਸੋ ਇੱਕ ਸੇ ਜਿਹੜੇ ਤਿੰਨ ਚੀਜ਼ਾਂ ਕੀ ਆ, ਪਹਿਲੀ ਚੀਜ਼ ਤਾਂ ਹੈਗਾ ਕਿ ਉਹ ਤੁਹਾਡਾ ਨਾ ਜਾਣ ਦਾ ਰੀਜ਼ਨ ਕੀ ਹੁੰਦਾ, ਕਿ ਰੀਜ਼ਨ ਟੂ ਟਰੈਵਲ ਹੈ, ਜਾਣ ਦਾ ਰੀਜ਼ਨ ਕੀ ਹੈਗਾ। ਚਾਹੇ ਤੁਸੀਂ ਜਿਹੜੇ ਹੋ ਨਾ ਇਸ ਵੇਲੇ ਪੇਰੈਂਟਸ ਜਿਹੜੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਆ, ਬੜੇ ਪਰੇਸ਼ਾਨ ਆ ਪੇਰੈਂਟਸ ਵੀ, ਕਿਉਂਕਿ ਬੱਚੇ ਨਾ ਇਸ ਵੇਲੇ ਸਭ ਨੂੰ ਪਤਾ PR ਥੋੜਾ ਚੈਲੰਜਿੰਗ ਹੈ ਆ, ਬੱਚੇ ਵੀ ਹਿੰਮਤ ਢੇਰੀਆਂ ਢਾਹ ਰਹੇ ਆ। ਸੋ ਪੇਰੈਂਟਸ ਚਾਹੁੰਦੇ ਆ ਕਿ ਮਿਲਣ ਆਪਣੇ ਬੱਚਿਆਂ ਨੂੰ ਉੱਥੇ ਜਾ ਕੇ, ਉਹਨਾਂ ਨਾਲ ਜਿਹੜਾ ਕੀ ਹੌਸਲਾ ਉਹਨਾਂ ਦਾ ਵਧਾਉਣ, ਪਰ ਉਹਨਾਂ ਨੂੰ ਡਰ ਲੱਗਦਾ ਕਿ ਉਹਨਾਂ ਦਾ ਵੀਜ਼ਾ ਨਹੀਂ। ਤਾਂ ਮੈਂ ਦੱਸ ਦੇਵਾਂ, ਡੇਲੀ ਬੇਸਿਸ ਤੇ ਵੀਜ਼ਾ ਜਿਹੜੇ ਆ ਰਹੇ ਆ। ਸੋ ਇਦਾਂ ਦੀ ਕੋਈ ਡਰਨ ਦੀ ਲੋੜ ਨਹੀਂ ਆ, ਬਟ ਹਾਂ ਸਖਤੀ ਜ਼ਰੂਰ ਆ। ਸੋ ਮਤਲਬ ਕਿ ਜਿੱਦਾਂ ਪਿੱਛੇ ਤਾਂ ਮੈਂ ਕਹਾਂ ਨਾ ਖੁੱਲੇ ਗੱਫੇ, ਉਹ ਨਹੀਂ ਹੈਗਾ, ਸਖਤੀ ਜ਼ਰੂਰ ਆ, ਬਟ ਹਾਂ ਜ਼ਰੂਰ ਆ ਰਹੇ ਆ। ਸੋ ਉਹਦੇ ਵਾਸਤੇ ਪਹਿਲੀ ਚੀਜ਼ ਆ ਤੁਹਾਡਾ ਜਾਣ ਦਾ ਰੀਜ਼ਨ ਬੜਾ ਸੋਲਿਡ ਕਲੀਅਰ ਚਾਹੀਦਾ, ਮੈਂ ਚੱਲਾਂ ਕਿਉਂ ਆ। ਸੋ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸ ਰਿਹਾ, ਚਾਹੇ ਜਿਹੜੇ ਤੁਹਾਡੇ ਬੱਚਿਆਂ ਨੂੰ ਉੱਥੇ ਮੈਂਟਲੀ ਸਪੋਰਟ ਵਾਸਤੇ ਜਾਣਾ, ਜਾਂ ਬੱਚਿਆਂ ਦੀ ਖੁਸ਼ੀਆਂ ਵਾਸਤੇ ਜਾਣਾ, ਜਾਂ ਬੱਚਿਆਂ ਦੀ ਕੋਈ ਅਚੀਵਮੈਂਟ ਵਾਸਤੇ ਜਾਣਾ, ਜਾਂ ਆਪਣੇ ਕਿਸੇ ਰਿਸ਼ਤੇਦਾਰ ਦੀ ਕਿਸੇ ਨਾ ਕਿਸੇ ਤੁਸੀਂ ਖੁਸ਼ੀਆਂ ਦਾ ਮਤਲਬ ਕਿ ਬਣਨਾ ਵਾ, ਤੁਸੀਂ ਜਾਣਾ ਚਾਹੁੰਦੇ ਹੋ, ਉਹਨਾਂ ਦੇ Part ਬਣਨਾ ਚਾਹੁੰਦੇ ਆ। So reason should be very genuine and strong, ਜਿਹੜਾ ਸਾਹਮਣੇ ਵਾਲੇ ਬੰਦੇ ਨੂੰ ਜਸਟੀਫਾਈ ਹੋ ਜਾਵੇ, ਠੀਕ ਹੈ। ਦੂਜਾ ਪੁਆਇੰਟ ਮੋਸਟ ਇੰਪੋਰਟੈਂਟ ਮੈਂ ਤਾਂ ਕਹੂੰਗਾ, ਜਿਹੜਾ ਤੁਹਾਡਾ ਲਗਭਗ ਵੀਜ਼ਾ ਤਿਆਰ ਕਰਦਾ ਆਉਣਾ ਜਾਂ ਨਹੀਂ ਆਉਣਾ, ਤੁਹਾਡੀ ਫਾਈਨੈਂਸ਼ੀਅਲ ਸਪੋਰਟ। ਇਸ ਵੇਲੇ ਫਾਈਨੈਂਸ਼ੀਅਲ ਸਪੋਰਟ ਕੱਲੀ ਪਹਿਲੀ ਵਾਰੀ ਨਹੀਂ ਹੈਗਾ, ਜਿੰਨੀ ਵਾਰੀ ਵੀ ਤੁਸੀਂ ਵੀਜ਼ਾ ਦੀ ਉੱਥੇ ਐਂਟਰੀ ਲੈਣੀ ਨਾ ਕੰਟਰੀ 'ਚ, ਉਨੀ ਵਾਰੀ ਚੈੱਕ ਕਰਦੇ ਕਿ ਤੇਰਾ ਖਰਚਾ ਕੌਣ ਚੱਕੇਗਾ ਭਰਾ, ਤੇਰੇ ਕੋਲ ਇੰਨੇ ਪੈਸੇ ਹੈਗੇ ਆ, ਜੇ ਤੂੰ ਜਾ ਰਿਹਾ ਕਿਤੇ ਬੈਂਕਾਂ ਖਾਲੀ ਕਰਕੇ ਤਾਂ ਨਹੀਂ ਜਾ ਰਿਹਾ, ਨਾਲ ਕਿੰਨੇ ਪੈਸੇ ਲੈ ਕੇ ਜਾ ਰਿਹਾ ਹੈਗਾ, ਮੈਂ ਕੈਰੀ ਕਰ ਰਿਹਾ ਵਾਂ, ਤੇ ਤੇਰੇ ਕੋਲ ਰਿਸੋਰਸਸ ਕੀ ਹੈਗੇ, ਤੇਰੇ ਕੋਲ ਪੈਸੇ ਆਉਣ ਦੇ ਜੇ ਤੂੰ ਖਰਚ ਰਿਹਾ। ਸੋ ਇਹ ਚੀਜ਼ਾਂ ਇੰਪੋਰਟੈਂਟ ਰੋਲ ਪਲੇ ਕਰਨਗੀਆਂ ਫਾਈਨੈਂਸ਼ੀਅਲਸ ਦਾ। ਸੋ ਉਹਦੇ ਵਾਸਤੇ ਮੈਂ ਤਾਂ ਕਹੂੰਗਾ ਜਰੂਰ ਸਾਡੇ ਆਫਿਸ ਵਿਜ਼ਿਟ ਕਰਕੇ ਆਪਣੀ ਪਲੈਨਿੰਗ ਕਰਕੇ ਫਾਈਲ ਲਾਓ। ਉਹਦੇ ਵਾਸਤੇ ਕਹੂੰਗਾ financially case to case vary ਕਰਨਗੇ ਮੈਂ ਤਾਂ ਕਹੂੰਗਾ। ਤੇ ਇੱਕ ਚੀਜ਼ ਇੱਥੇ ਕਲੀਅਰ ਵੀ ਕਰਦਾ, ਜ਼ਰੂਰੀ ਨਹੀਂ ਖਾਤਿਆਂ 'ਚ ਕਈ ਵਾਰੀ ਬੰਦੇ ਪੁੱਛਦੇ ਕਿੰਨੇ ਕੁ ਪੈਸੇ ਸਾਡੇ ਕੋਲ ਖਾਤੇ 'ਚ ਹੋਣ ਕਿ ਸਾਡੇ ਵੀਜ਼ੇ ਦੀ ਉਮੀਦਾਂ ਵੱਧ ਜਾਣਗੀਆਂ, ਇਦਾਂ ਹੋ ਜਾਊਗਾ। ਸੋ ਮੈਂ ਤਾਂ ਕਹਿੰਦਾ ਤਾਂ ਹੀ ਕਿ ਕੇਸ ਟੂ ਕੇਸ ਵੇਰੀ ਕਰਦਾ ਯਾਰ, ਕਿ ਤੁਹਾਡੀ ਪ੍ਰੀਵੀਅਸ ਹਿਸਟਰੀ ਕੀ ਹੈਗੀ ਆ, ਸੋਰਸ ਆਫ ਇਨਕਮ ਕੀ ਆ, ਜਿਹੜਾ ਤੁਹਾਨੂੰ ਬੁਲਾ ਰਿਹਾ ਉਹਦਾ ਫਾਈਨੈਂਸ਼ੀਅਲ ਸਟੇਟਸ ਕੀ ਹੈਗਾ ਵਾ। ਸੋ ਇਹ ਸਾਰੀਆਂ ਚੀਜ਼ਾਂ ਨਾ ਕੇਸ ਟੂ ਕੇਸ ਵੇਰੀ ਕਰਦੀਆਂ। ਬਟ ਇੱਕ ਚੀਜ਼ ਹੈਗੀ ਆ, ਜੇ ਫਾਈਨੈਂਸ਼ੀਅਲ ਤੇ ਫਾਈਨੈਂਸ਼ੀਅਲ ਸਿਚੁਏਸ਼ਨ ਤੇ ਕਲੈਰਿਟੀ ਨਹੀਂ ਦਿੱਤੀ, ਵੀਜ਼ਾ ਤਾਂ ਜੇ ਆ ਵੀ, ਮੈਂ ਤਾਂ ਕਹਿੰਦਾ ਪਿਛਲਿਆਂ ਦੇ ਵੀ ਜੇ ਆਇਆ ਹੋਇਆ, ਜੇ ਹੁਣ ਵੀ ਉਹਨਾਂ ਨੇ ਟਰੈਵਲ ਕਰਨਾ, ਸੋ ਓਵਰ ਕੌਨਫੀਡੈਂਸ ਹੋ ਕੇ ਟਰੈਵਲ ਨਾ ਕਰਿਓ। ਇਹ ਸਵਾਲ ਪੁੱਛਿਆ ਜਾਣਾ ਵਾ, ਇਸ ਲਈ ਮੈਂ ਡਰਾ ਨਹੀਂ ਰਿਹਾ, ਅਵੇਅਰ ਕਰ ਰਿਹਾ, ਅਲਰਟ ਕਰ ਰਿਹਾ। ਕਈ ਵਾਰੀ ਬੰਦਾ ਕਹਿੰਦਾ ਯਾਰ ਮੈਨੂੰ ਪਹਿਲਾਂ ਪਤਾ ਹੁੰਦਾ, ਸੋ ਆ ਸਮਝ ਲਓ ਕਿ ਤੁਹਾਨੂੰ ਅੱਜ ਪਹਿਲਾਂ ਪਤਾ ਲੱਗ ਰਿਹਾ। ਤੀਜਾ ਚੀਜ਼ ਇੰਟੈਂਸ਼ਨ ਟੂ ਰਿਟਰਨ, ਕਿ ਮੈਂ ਵਾਪਸ ਕਿਉਂ ਆਉਂਗਾ, ਸੋ ਕਿ ਮੈਂ ਵਾਪਸ ਆਉਣ ਦੇ ਮੇਰੇ ਚਾਂਸਸ ਕੀ ਹੈਗੇ ਆ ਉਹਦੇ ਪਾਸੇ, ਕਿ ਹਾਂ ਵੀ ਤੁਸੀਂ ਦੱਸ ਸਕਦੇ ਆ। ਪਹਿਲੀ ਗੱਲ ਤਾਂ ਮੈਂ ਹੁਣ ਇਕੱਠੀ ਇਕੱਠੀ ਫੈਮਿਲੀ ਨੂੰ ਤਾਂ ਅੱਗੇ ਵੀ ਨਹੀਂ ਕਦੀ ਆਪਾਂ ਰੈਫਰ ਕਰਦੇ ਸੀਗੇ, ਨਹੀਂ ਕਰਨਾ ਚਾਹੀਦਾ। ਪਿੱਛੇ ਹੋਣ ਦੇ ਤੁਹਾਡੇ ਰੀਜ਼ਨ ਚਾਹੀਦੇ, ਚਾਹੇ ਤੁਹਾਡੀਆਂ ਜੌਬਸ ਦੇ ਹੋਣ, ਤੁਹਾਡੇ ਬਿਜ਼ਨਸ ਦੇ ਹੋਣ, ਜਾਂ ਫੈਮਿਲੀ ਰਿਸਪੌਂਸਿਬਿਲਿਟੀਜ਼ ਹੋਣ, ਜਾਂ ਸੋਸ਼ਲ ਟਾਈਜ਼ ਹੋਣ ਇੱਥੇ ਇੰਡੀਆ ਦੇ ਵਿੱਚ। ਸੋ ਉਹਦੇ ਵਾਸਤੇ ਇਹ ਚੀਜ਼ਾਂ ਕਿ ਮੈਂ ਵਾਪਸ ਆਉਂਗਾ, ਆ ਤਿੰਨ ਚੀਜ਼ਾਂ ਜਿਹੜਾ ਬੰਦਾ ਕਰ ਗਿਆ, ਸੋ ਮੈਨੂੰ ਨਹੀਂ ਲੱਗਦਾ ਕੋਈ ਖਾਸ ਔਖਾ ਹੈਗਾ। ਚਾਹੇ ਮੈਂ ਫਾਈਨੈਂਸ਼ੀਅਲ ਮੈਨੇਜ ਕਰਨੇ ਆ, ਚਾਹੇ ਮੈਂ ਕੋਈ ਰੀਜ਼ਨ ਸਟਰੋਂਗ ਬਣਾਉਣਾ ਹੈਗਾ ਵਾ, ਵੇਟ ਕਰਕੇ ਲਾਉਣਾ ਕਿ ਹਾਂ ਵੀ ਮੇਰੇ ਕੋਲ ਸਟਰੋਂਗ ਰੀਜ਼ਨ ਆਵੇ ਮੈਂ ਹੁਣ ਟਰੈਵਲ ਕਰਾਂ, ਜਾਂ ਮੈਂ ਇੰਡੀਆ ਦੇ ਵਿੱਚ ਆਪਣੀਆਂ ਟਾਈਜ਼ ਨੂੰ ਸਟਰੋਂਗ ਬਣਾਉਣਾ ਵਾ। ਜੇ ਇਹ ਤਿੰਨ ਚੀਜ਼ਾਂ ਤੁਸੀਂ ਬਣਾ ਲੈਂਦੇ ਨਾ, ਇਹ ਆਪਾਂ ਤਾਂ ਗੱਲ ਮੈਂ Canada ਦਾ ਤੁਸੀਂ ਲੱਗ ਰਹੇ ਹੋ, ਪਰ ਕੱਲੀ Canada ਨਹੀਂ, ਤੁਸੀਂ ਜਿਹੜੀ ਮਰਜ਼ੀ ਕੰਟਰੀ ਲਾ ਲਓ, ਚਾਹੇ ਤੁਸੀਂ ਆ ਆਪਾਂ ਇੰਨੇ ਇੰਨੇ ਲੱਖਾਂ ਰੁਪਇਆ ਲਾ ਕੇ ਜਦੋਂ ਵੀ ਯੂ ਐਸ ਏ ਵੀ ਜਾਂਦੇ, ਉੱਥੇ ਵੀ ਲੋੜ ਨਹੀਂ ਹੈ ਇੰਟਰਵਿਊ ਦੇਣ ਦੇ ਵਿੱਚ ਜੇ, ਕਿਉਂਕਿ ਪਹਿਲੀ ਗੱਲ ਆਪਾਂ ਨੂੰ ਲੱਗਦਾ ਕਿ ਇੰਟਰਵਿਊ ਬੋਲਦੀ ਜਾਂਦੀ ਆ, ਡੇਢ ਦੋ ਮਿੰਟ ਦੀ ਇੰਟਰਵਿਊ ਦੀ ਹੁੰਦੀ ਆ, ਪਰ ਸਟਾਰਟਿੰਗ ਦੇ ਵਿੱਚ ਪੇਪਰ ਵੀ ਬੋਲਦੇ ਆ, ਠੀਕ ਹੈ ਨਾ। ਜਿਹੜਾ ਫਾਰਮ ਭਰੇ ਜਾਂਦੇ ਨੇ ਉਹ ਤੁਹਾਡੀ ਸਾਰਾ ਕੁਝ ਉਹ ਵੇਰਵੇ ਕਰ ਲੈਂਦੇ, ਕਿਉਂਕਿ ਉਹਨਾਂ ਦਾ ਵੀ ਤਜਰਬਾ ਹੁੰਦਾ ਡੇਲੀ ਬੇਸਿਸ ਤੇ ਪੇਪਰਾਂ ਤੋਂ ਤੁਹਾਡੀਆਂ ਜਿਹੜੀਆਂ ਮਤਲਬ ਕਿ ਬੰਦੇ ਨੂੰ ਫਾਈਲ ਨੂੰ ਅਸੈਸ ਕਰਨਾ, ਤੇ ਉਹ ਇੱਕ ਡੇਢ ਮਿੰਟ ਦੋ ਮਿੰਟ ਦੇ ਵਿੱਚ ਤਾਂ ਉਹ ਸਿਰਫ ਤੁਹਾਡਾ ਚੈੱਕ ਕਰਦੇ ਕਿ ਹਾਂ ਵੀ ਜੋ ਅਸੀਂ ਅਸੈਸ ਕੀਤਾ ਠੀਕ ਹੈ, ਅਸੀਂ ਕਿਤੇ ਗਲਤ ਤਾਂ ਨਹੀਂ ਹੈਗੇ। ਸੋ ਇਸ ਲਈ ਮੈਂ ਕਹਿੰਦਾ ਹੁੰਦਾ Time ਲਾ ਕੇ ਚੱਲ ਜਾਓ ਯਾਰ, ਸਮਾਂ ਲਾ ਕੇ ਚੱਲ ਜਾਓ, ਪਰ ਸਹੀ ਤਰੀਕੇ ਨਾਲ, ਜੈਨੂਅਨ ਤਰੀਕੇ ਦੇ ਨਾਲ ਜਾਓ। ਜੈਨੂਅਨ ਤਰੀਕੇ ਦੇ ਨਾਲ ਉੱਥੇ ਜਾ ਕੇ ਵੀ ਜੇ ਤੁਸੀਂ ਆਪਣੇ ਵੀਜ਼ੇ ਕਨਵਰਟ ਕਰਾਉਣੇ, ਜੈਨੂਅਨ ਤਰੀਕੇ ਨਾਲ ਚੱਲੋ, ਕਿਉਂਕਿ ਇਸ ਵੇਲੇ ਨਾ ਕਾਨੂੰਨ ਬੜੇ ਬਦਲ ਚੁੱਕੇ ਆ ਇਸ ਵੇਲੇ। ਉਹ ਕੋਈ ਮੈਂ ਤਾਂ ਕਹੂੰਗਾ ਲੁਕੋ ਕੁਛ ਨਹੀਂ ਰਹਿ ਗਿਆ, ਸਭ ਦੇ ਸਭ ਨੂੰ ਪਤਾ। ਇੰਡੀਆ ਦੇ ਵਿੱਚ ਵੀ ਸਾਰਿਆਂ ਦੇ ਆਧਾਰ ਕਾਰਡ ਬਣੇ, ਉਂਗਲਾਂ ਦੇ ਨਿਸ਼ਾਨ ਹੋਏ ਆ, ਸਾਡੀ ਅੱਖਾਂ ਦੇ ਸਕੈਨ ਹੋਏ ਆ, ਵੀਜ਼ੇ ਵੀ ਤਾਂ ਲੱਗਦੇ ਪਏ ਆ। ਉਹ ਸਭ ਪਤਾ ਕਿ ਮੈਂ ਫਲਾਣੇ ਫਲਾਣੇ ਕਿੱਥੇ ਦਾ ਰਹਿਣ ਵਾਲਾ। ਸੋ ਇਸ ਵੇਲੇ ਮੈਨੂੰ ਨਹੀਂ ਲੱਗਦਾ ਕਿ ਉਹ ਆਪਾਂ ਨੂੰ ਉਹ ਚੀਜ਼ਾਂ ਸ਼ਾਰਟਕਟ ਅਪਣਾਉਣੀਆਂ ਚਾਹੀਦੀਆਂ। ਜੇ ਸਾਨੂੰ ਕੋਈ ਸਾਡਾ ਕੋਈ ਪੁਰਾਣਾ ਰਿਸ਼ਤੇਦਾਰ ਜਾਂ ਕੋਈ ਸਾਨੂੰ, ਮੈਂ ਤਾਂ ਕਹੂੰਗਾ ਅੱਜ ਦੀ ਡੇਟ ਦੇ ਵਿੱਚ ਭੋਲੇ ਭਾਲਿਆਂ ਨੂੰ ਕੋਈ ਬੇਵਕੂਫ ਬਣਾਉਣ ਦੀ ਟਰਾਈ ਕਰੇ ਤਾਂ ਉਹਨੂੰ ਕਿਹਾ, ਭਰਾ ਮੇਰੇ ਆਧਾਰ ਕਾਰਡ ਵੀ ਬਣਿਆ, ਕਿਉਂਕਿ ਉਸ ਤੋਂ ਬਿਨਾਂ ਤਾਂ ਕੋਈ ਪੋਸੀਬਲ ਹੀ ਨਹੀਂ ਚੀਜ਼ਾਂ। ਸੋ ਇਸ ਲਈ ਆਪਾਂ ਲੁਕੋ ਨਹੀਂ ਸਕਦੇ ਕੁਝ ਵੀ। ਸੋ ਇਹਨਾਂ ਚੀਜ਼ਾਂ ਤੋਂ ਮੈਂ ਤਾਂ ਕਹੂੰਗਾ ਅਲਰਟ ਰਹਿ ਕੇ, Time ਰਹਿ ਕੇ ਆਪਣੀ ਫਾਈਲ ਲਾਓ ਤੇ ਬਿਲਕੁਲ ਤੁਸੀਂ ਜਿਹੜੇ ਕਿ ਵੀਜ਼ਾ ਦੀ ਉਮੀਦ ਕਰ ਸਕਦੇ ਆ। ਤੇ ਲਾਸਟ ਵਿੱਚ ਮੈਂ ਇੱਕ ਹੋਰ ਵੀਡੀਓ 'ਚ ਤੇ ਹੋਰ ਕਲੈਰਿਟੀ ਦੇਣਾ ਚਾਹੂੰਗਾ ਕਿ ਨਾ ਬੜਾ ਵੱਡਾ ਡਾਊਟ ਹੈ ਕਿ ਛੇ ਮਹੀਨੇ ਦਾ ਵੀਜ਼ਾ ਲੱਗ ਗਿਆ, ਭਰਾ ਸਾਡੇ ਨਾਲ ਤਾਂ ਧੱਕਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਅੱਜ ਦੱਸ ਵੀ ਦਵਾਂ ਛੇ ਮਹੀਨੇ ਦਾ ਵੀਜ਼ਾ ਕਿੰਨਾ ਦਾ ਲੱਗ ਰਿਹਾ। ਜਿਹੜੇ ਮੇਰੇ ਕਲਾਇੰਟਸ ਵੀ ਮੈਂ ਤਾਂ ਕਹੂੰਗਾ ਉਹਨਾਂ ਦਾ ਲੱਗਾ, ਜਿਹੜੇ ਯੰਗਸਟਰ ਯੰਗਸਟਰ ਨੂੰ ਤਾਂ ਸਪੈਸ਼ਲੀ ਛੇ ਮਹੀਨੇ ਦਾ ਦੇ ਰਹੇ ਆ। ਹਾਂ, ਜਿਹੜੇ ਬੰਦੇ ਪਹਿਲੋਂ ਇੱਕ ਅੱਧੀ ਵਾਰੀ ਟਰੈਵਲ ਹੈਗੇ ਆ, ਠੀਕ ਆ, ਉਹਨਾਂ ਨੂੰ ਜਿਹੜੇ ਦੁਬਾਰਾ ਹੁਣ ਅਸੀਂ ਐਕਸਟੈਂਸ਼ਨਸ ਪਾਈਆਂ, ਦੁਬਾਰਾ ਵੀਜ਼ਾਸ ਲਏ ਉਹਨਾਂ ਦੇ ਹੈਗੇ, ਉਹਨਾਂ ਦੇ ਦਸ ਦਸ ਸਾਲ ਦੇ ਆ ਰਹੇ ਆ। ਤੇ ਬਾਕੀ ਜੇ ਛੇ ਮਹੀਨੇ ਦਾ ਵੀ ਵੀਜ਼ਾ ਆ ਗਿਆ, ਸੋ ਫੀਲ ਯੋਰਸੈਲਫ ਬਲੈਸਡ, ਆਪਣੇ ਆਪ ਨੂੰ ਲੱਕੀ ਫੀਲ ਕਰੋ, ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ। ਸੌਖਾ ਨਹੀਂ ਹੈ Canada, ਉਹ ਦੌਰ ਜਾ ਚੁੱਕਾ Canada ਦਾ, ਜਦੋਂ ਆਊਗਾ ਦੇਖਾਂਗੇ। ਪਰ ਇਸ ਵੇਲੇ ਦੌਰ ਹੋਊਗਾ ਕਿ ਹਾਂ ਵੀ ਸਹੀ ਤਰੀਕੇ ਦੇ ਨਾਲ ਮਤਲਬ ਕਿ ਜਿਹੜਾ ਕੀ ਹੈਗਾ ਫਾਈਲਾਂ ਤੇ ਐਨ ਪ੍ਰੋਪਰ ਮਿਹਨਤ ਨਾਲ ਜਿਹੜੇ ਵੀਜ਼ਾਸ ਆ ਰਹੇ ਆ। ਤੇ ਉਹਨਾਂ ਨੂੰ ਵੀ ਮੇਰੀ ਇੱਕੋ ਹੀ ਸਲਾਹ ਵਾ, ਜਾਓ ਛੇ ਮਹੀਨੇ ਦੇ ਵਿੱਚ ਹੀ ਜੈਨੂਅਨ ਤਰੀਕੇ ਦੇ ਨਾਲ ਜਾਓ। ਤੁਹਾਡੀ ਫਾਈਲ ਦੇ ਵਿੱਚ ਤੁਹਾਡੇ ਸਲਾਹਕਾਰ ਨੇ ਜਿਹੜੀਆਂ ਵੀ ਡੇਟਾਂ ਪਾਈਆਂ, ਉਹਨਾਂ ਡੇਟਾਂ ਦੇ ਵਿੱਚ ਜਾ ਕੇ ਫਿਰ ਉਹਨਾਂ ਟੀਮ Time 'ਚ ਵਾਪਸ ਆਓ। ਥੋੜਾ ਬਹੁਤ ਉੱਪਰ ਥੱਲੇ ਹੋ ਸਕਦਾ। ਜੇ ਤੁਸੀਂ ਕਹੋ ਬਿਲਕੁਲ ਹੀ ਕਰ ਦੇਗੇ ਕਿਤੇ ਪਹਿਲਾਂ ਪੰਦਰਾਂ ਦਿਨ ਦਾ ਪਾਇਆ ਸੀ, ਮੈਂ ਪੰਜ ਮਹੀਨੇ ਲਾ ਕੇ ਆਉਂਗਾ, ਫਿਰ ਤਾਂ ਨਹੀਂ ਯਾਰ ਦੁਬਾਰਾ ਅਗਲਾ ਵੀਜ਼ਾ ਆਉਂਦਾ, ਠੀਕ ਆ। ਜੇ ਤੁਸੀਂ Time ਰਹਿੰਦੇ ਹੀ ਵਾਪਸ ਆਉਂਦੇ ਆ, ਜਸਟੀਫਾਈ ਕਰਦੇ ਆ ਉਹਨਾਂ ਚੀਜ਼ਾਂ ਨੂੰ ਕਿ ਹਾਂ ਵੀ ਜੇ ਥੋੜਾ ਦੇਰ ਜ਼ਿਆਦਾ ਵੀ ਰਹਿਣਾ ਪੈ ਗਿਆ, ਪੰਜ ਮਹੀਨੇ ਤਾਂ ਨਹੀਂ, ਹਾਂ ਜੇ ਮਹੀਨਾ ਡੇਢ ਮਹੀਨਾ ਰਹਿਣਾ ਪੈ ਗਿਆ, ਜਸਟੀਫਾਈ ਕਰਦੇ ਆ ਕਿ ਤੁਹਾਡਾ ਟ੍ਰਿਪ ਉੱਥੇ ਵੱਧ ਗਿਆ, ਘੁੰਮਣ ਫਿਰਨ ਦੀਆਂ ਤੁਸੀਂ ਪ੍ਰੂਫ ਲਾਉਂਦੇ ਆ, ਤੇ ਬਿਲਕੁਲ ਜਦੋਂ ਦੂਜੀ ਵਾਰੀ ਤੁਸੀਂ ਅਪਲਾਈ ਕਰੋਗੇ, ਚਾਹੇ ਯੰਗਸਟਰ ਹੀ ਕਿਉਂ ਨਾ ਹੋਵੇ, ਉਹ ਦਸ ਸਾਲ ਦੇ ਵੀਜ਼ੇ ਲੈਣ ਦੇ ਵਿੱਚ ਜ਼ਰੂਰ ਕਾਮਯਾਬ ਹੋਊਗਾ। ਤੇ ਬਾਕੀ ਉਮੀਦ ਕਰਦਾ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋ। ਤੇ ਵੀਜ਼ਾਸ ਦੀ ਜੇ ਮੈਂ ਗੱਲ ਕਰਾਂ, ਯੈਸ, ਡੇਲੀ ਬੇਸਿਸ ਤੇ ਆ ਰਹੇ ਆ, ਤੇ ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਉੱਥੇ ਹੈਗੇ ਆ, ਠੀਕ ਆ, ਪੜ੍ਹ ਰਹੇ ਆ, ਜਾਂ ਉਹਨਾਂ ਦੀਆਂ ਹੁਣ ਕਨਵੋਕੇਸ਼ਨਸ ਆ ਰਹੀਆਂ, ਜਾਂ ਕਿਸੇ ਤਰ੍ਹਾਂ ਦਾ Work Permit ਤੇ ਆ, PR ਤੇ ਆ, ਉਹਨਾਂ ਦੇ ਵੀਜ਼ਾਸ ਤੇ ਅੱਜ ਵੀ ਜਿਹੜੀ ਪ੍ਰੋਬੇਬਿਲਿਟੀ ਆ ਵੀਜ਼ਾ ਤੇ ਬਹੁਤ ਜ਼ਿਆਦਾ High ਹੈਗੀ ਆ। ਤੇ ਜਿਹੜੀਆਂ ਪਿਛਲੇ ਸਮੇਂ 'ਚ ਰਿਫਿਊਜ਼ਲਾਂ ਆਈਆਂ, ਕੋਈ ਵੀ ਬੰਦਾ ਢੇਰੀ ਨਾ ਢਾਹ ਜੇ, ਦਲੇਰੀ ਰੱਖੋ, ਗਿਵ ਅਪ ਨਾ ਕਰੋ, ਲੱਗੇ ਰਹੋ ਤੇ ਬਿਲਕੁਲ ਤੁਹਾਡੇ ਸੁਪਨੇ ਵੀ ਬਾਹਰ ਜਾਂਦੇ ਸੁਪਨੇ ਜਿਹੜੇ ਕੀ ਆ ਜ਼ਰੂਰ ਪੂਰੇ ਹੋਣਗੇ। ਤੇ ਆਲੇ ਦੁਆਲੇ ਵੀ ਮੋਟੀਵੇਟ ਕਰਕੇ ਰੱਖੋ, ਕਿਉਂਕਿ ਜੋ ਪਿੱਛੇ ਜੇ ਅਮਰੀਕਾ ਤੋਂ ਹੋਇਆ ਉਹ ਕੋਈ ਵੀ ਕੰਟਰੀ ਕਰ ਸਕਦੀ ਆ, ਕਿਉਂਕਿ ਉਹ ਇਦਾਂ ਦਾ ਘਾਟਾ ਵਾ ਜਿਹੜਾ ਹੋ ਸਕਦਾ ਸਾਰੀ ਉਮਰ ਪੂਰਾ ਨਾ ਹੋਵੇ। ਸੋ ਬਚੋ, ਆਪਣਾ ਕੀਮਤੀ ਸਮਾਂ ਬਚਾਓ, ਆਪਣਾ ਕੀਮਤੀ ਪੈਸਾ ਬਚਾਓ ਆਪਣਾ, ਕਿਉਂਕਿ ਇਸ ਵੇਲੇ ਮੈਂ ਤਾਂ ਕਹੂੰਗਾ ਆਪਣੀ ਜਿਹੜਾ ਵੀ ਹੈਗਾ ਕੋਈ ਇਦਾਂ ਦਾ ਸਟੈਪ ਨਾ ਚੱਕ ਜਾਈਏ ਕਿ ਆਪਾਂ ਅੱਗੇ ਆਉਣ ਵਾਲੇ ਦਰਵਾਜ਼ੇ ਬੰਦ ਕਰਨ ਨਾਲ ਜਿਹੜੇ ਕੀ ਹੋ ਜਾਣ। ਹਾਂ, ਆਪਾਂ ਰਿਫਿਊਜ਼ਲ ਤੋਂ ਜੇ ਇੰਨਾ ਡਰਦੇ ਆ, ਸੋ ਉਹਦੇ ਵਾਸਤੇ ਇੰਨਾ ਰਿਸਕ ਲੈਂਦੇ ਆ, ਤੇ ਮੈਂ ਤਾਂ ਕਹੂੰਗਾ ਇਸ ਵੇਲੇ ਸਿਆਣਪ ਨਹੀਂ ਹੈਗੀ। ਜੇ ਰਿਫਿਊਜ਼ਲ ਲੱਗ ਵੀ ਜਾਂਦੀ ਆ, ਜੋ ਕਿ ਪਿਛਲੇ ਸਮੇਂ 'ਚ ਬਥੇਰਿਆਂ ਦੀਆਂ ਲੱਗੀਆਂ, ਠੀਕ ਆ, ਤੇ ਉਹਨਾਂ ਨੇ ਦਸ ਦਸ ਰਿਫਿਊਜ਼ਲ ਤੋਂ ਬਾਅਦ, ਪੰਦਰਾਂ ਪੰਦਰਾਂ ਤੋਂ ਬਾਅਦ ਵੀਜ਼ੇ ਸਾਡੇ ਕੋਲ ਵੀ ਲੱਗੇ ਹੋਏ, ਠੀਕ ਹੈ ਨਾ, ਅਣਗਿਣਤ ਰਿਫਿਊਜ਼ਲਾਂ ਬਾਅਦ ਵੀਜ਼ੇ ਲੱਗੇ ਆ। ਉਸ ਡਰ ਦੇ ਡਰ ਦੀ ਕਰਕੇ ਕਿਸੇ ਏਜੰਟਾਂ ਨੂੰ ਲੱਖਾਂ ਰੁਪਇਆ ਦੇਣ ਦੀ ਬਜਾਏ ਮੈਂ ਤਾਂ ਕਹੂੰਗਾ ਪਿਨੈਕਲ ਦੇ ਤੁਸੀਂ ਆਫਿਸ ਵਿਜ਼ਿਟ ਕਰ ਸਕਦੇ ਆ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕੋਈ ਵੀ ਪੈਸਾ ਤੁਸੀਂ ਪਹਿਲੋਂ ਨਹੀਂ ਦੇਣਾ ਤੇ ਬਾਅਦ ਵਿੱਚ ਵੀ ਜਿਹੜੀ ਫੀਸ ਹੈਗੀ ਆ ਬਹੁਤ ਨੋਮੀਨਲ ਜਿਹੀ ਆ, ਕੋਈ ਲੱਖਾਂ 'ਚ ਨਹੀਂ ਹਜ਼ਾਰਾਂ 'ਚ ਆ, ਜਿਹੜੇ ਕਿ ਖੁਸ਼ ਹੋ ਕੇ ਤੁਸੀਂ ਦੇ ਕੇ ਜਾਓਗੇ। ਤੇ ਉਮੀਦ ਕਰਦਾ ਵਾਂ ਤੁਸੀਂ ਰਾਜੀ ਖੁਸ਼ੀ ਤੇ ਸਾਰੇ ਜਣੇ ਚੜ੍ਹਦੀ ਕਲਾ 'ਚ ਹੋਵੋਗੇ। ਸਤਿ ਸ਼੍ਰੀ ਅਕਾਲ।